ਤੁਹਾਨੂੰ ਅੱਜ ਇੱਕ ਵਾਰ ਫੇਰ ਤੋਂ ਨਵੀਂ ਚੀਜ਼ ਦਿਖਾ ਦਿੰਦਾ। ਨਵੀਂ ਤਾਂ ਕੀ ਆ, ਪੁਰਾਣੀ ਓ ਆ। ਗਾਜਰ, ਧਨੀਆ, ਧਨੀਆ। ਆਹ ਗਾਜਰ ਦਾ ਪੈਕਟ ਵੱਢ ਕੇ ਲਾਇਆ ਵੀ ਧਨੀਆ। ਤੇ ਆਹ ਵੀ ਨੇ ਸਿੰਗਰੇ ਦੇ। ਆਹ ਦੇਖੋ, ਆਹ ਨੇ ਸਿੰਗਰੇ। ਇਹ ਫਲੀਆਂ ਜਿਹੀਆਂ ਹੁੰਦੀਆਂ ਨੇ ਸਿੰਗਰਿਆਂ ਦੀਆਂ। ਚੈੱਕ ਕਰੋ, ਆਹ ਆਪਣਾ ਹੋ ਗਿਆ ਸਰ੍ਹੋਂ ਦਾ ਸਾਗ। ਆਹ ਮੇਥੇ, ਇੱਥੇ ਧਨੀਆ ਲਾਇਆ ਤਾਂ ਧਨੀਆ ਜੰਮਿਆ ਨਹੀਂ। ਉਹ ਪਾਲਕ ਸਾਰੀ ਓ ਜੰਮੀ। ਠੀਕ ਆ, ਦੇਖੋ ਹੁਣ ਗਾਜਰ ਦੁਬਾਰਾ ਕੇਰ ਕੇ ਹਟੇ ਆ। ਆਹ 10 ਗੁੱਟੀਆਂ ਗੋਭੀ ਦੀਆਂ ਨੇ।
ਇੱਕ ਆਈਸਕ੍ਰੀਮ ਦੀ ਗੁੱਟੀ ਆ।
ਮੇਰੇ ਕੋਲ ਵੀ ਆ ਕੁਲਫੀ।
ਮੰਮਾ ਨੇ ਲਿੱਤੀ ਨਹੀਂ ਗੀ। ਹਨਾ ਪਾਪਾ?
ਆਪਾਂ ਨਾ ਪਹਿਲਾਂ ਇਹ ਘੱਟੋ ਘੱਟ ਚੌਥੀ ਵਾਰ ਲਾ ਰਹੇ ਹਾਂ ਅੱਜ ਵੀ। ਆਹ ਦੇਖੋ, ਇੱਕ ਫੁੱਲ ਗੋਭੀ ਦਾ ਆਹ ਖੜਾ, ਇੱਕ ਆਹ ਖੜਾ, ਇਹ ਕਿਤੇ ਕਿਤੇ ਖੜੇ ਨੇ ਗੋਭੀ। ਆਹ ਚਾਰ ਕੁ ਫੁੱਲ ਇਕੱਠੇ ਹੈਗੇ ਨੇ। ਸਬਜ਼ੀ ਜਿੰਨੀ ਤੋੜਨੀ ਔਖੀ ਆ ਨਾ, ਇੱਕ ਵਾਰੀ ਲਾ ਕੇ। ਜਦ ਤੁਰ ਪੈਂਦੀ ਆ, ਫੇਰ ਕੋਈ ਚੱਕਰ ਨਹੀਂ ਹੈਗਾ, ਫੇਰ ਆਰਾਮ ਨਾਲ ਹੋਈ ਜਾਂਦੀ ਆ ਇਹ। ਖਾ ਲਾ ਬਹਿ ਕੇ ਇੱਥੇ, ਖਾ ਲਾ ਇੱਥੇ, ਇੱਥੇ।
ਤੁਹਾਡੀ ਕਿਹੜੀ ਫੇਵਰਟ ਹੈ, ਕਮੈਂਟ 'ਚ ਲਿਖਿਓ।
ਹਾਂ, ਦੱਸ ਦਿਓ ਮੈਨੂੰ ਤੁਹਾਡਾ ਕਿਹੜਾ ਫਲੇਵਰ ਫੇਵਰਟ ਆ। ਸੋ ਅੱਗੇ ਮੈਨੂੰ ਲੱਗਦਾ ਵੀ ਜਿਹੜੀ ਗਾਜਰ ਨਹੀਂ ਸੀ ਨਿਕਲਦੀ, ਉੱਥੇ ਮੇਰੀ ਮਿੱਟੀ ਜ਼ਿਆਦਾ ਪਈ ਹੁੰਦੀ ਸੀ। ਸੋ ਹੁਣ ਆਪਾਂ ਮਿੱਟੀ ਪਾਵਾਂਗੇ ਮਾਮੂਲੀ ਜਿਹੀ ਇੱਥੇ, ਐਦਾਂ ਹੱਥ ਨਾਲ ਭੋਰ ਦੇਣੀ ਆ ਬਸ ਐਦਾਂ ਥੋੜ੍ਹੀ ਥੋੜ੍ਹੀ। ਠੀਕ ਆ, ਮੈਂ ਮਿੱਟੀ ਜ਼ਿਆਦਾ ਤਾਂ ਪਾਉਂਦਾ ਤਾ ਵੱਟ ਮੋਟੀ ਹੋਊਗੀ ਜਿੰਨੀ, ਕਹਿੰਦੇ ਹੁੰਦੇ ਆ ਵੀ ਗਾਜਰ ਉਨੀ ਮੋਟੀ ਹੁੰਦੀ ਆ। ਹੁਣ ਉਹ ਮਿੱਟੀ ਪਾਵਾਂਗੇ ਜ਼ਰੂਰ ਉਹ ਉਨੀ, ਪਰ ਪਾਵਾਂਗੇ ਜ਼ਿਆਦਾ ਜ਼ਿਆਦਾ, ਐਨ ਬੀਜ ਤੁਰ ਪਊਗਾ ਨਾ, ਫੇਰ ਆਲੇ ਦੁਆਲੇ ਲਾ ਦਾਂਗੇ, ਮਿੱਟੀ ਵੱਟ ਮੋਟੀ ਕਰ ਦਾਂਗੇ। ਇੱਕ ਵਾਰ ਬੀਜ ਤੁਰ ਪੈਣ। ਇੱਕ ਤਾਂ ਇੱਥੇ ਢੀਲਾ ਬਹੁਤ ਆ, ਦੇਖੋ।
ਮੈਂ ਵੀ ਲਵਾਵਾਂ ਗਾਜਰ?
ਨਹੀਂ, ਧੰਨਵਾਦ ਆ ਤੇਰਾ। ਲਓ, ਇਦਾਂ ਢੱਕ ਦੇਣੇ ਆ ਬਸ ਇਹ।
ਲਾਈਟ ਹੀ ਨਹੀਂ ਹੈਗੀ।
ਆ ਜਾਣੀ ਆ। ਸੋ ਇਦਾਂ ਭੋਰਾ ਭੋਰਾ ਮਿੱਟੀ ਪਾ ਦੇਣੀ ਆ।
ਤੁਹਾਡੇ ਹੈਗੇ, ਕਮੈਂਟਾਂ 'ਚ ਲਿਖਿਓ।
ਬਸ ਆਹ ਹੁਣ ਖੇਲ ਆਪਦਾ, ਹੁਣ ਖੇਲ, ਤੰਗ ਨਾ ਕਰ ਮੈਨੂੰ, ਲਾ ਲੈਣ ਦੇ ਵੀ।
ਮੈਂ ਤਾਂ ਉਹੀ ਖੇਡੂੰ।
ਇੱਥੇ ਹੀ ਖੇਲ ਲੈ, ਚੱਲ ਪਰੇ ਹੋ ਜਾ ਫਿਰ। ਆਹ ਦੇਖੋ, ਇਦਾਂ ਭੋਰਾ ਭੋਰਾ ਮਿੱਟੀ ਪਾ ਦੇਣੀ ਆਪਾਂ ਨੇ, ਢੱਕ ਦੇਣੇ ਇਹਨੂੰ, ਫਿਰ ਹਲਕਾ ਹਲਕਾ ਲਾ ਦਾਂਗੇ ਪਾਣੀ।
ਇੱਥੇ ਗਾ, ਇੱਥੇ ਆ ਦੇਖੋ, ਇਹਨੂੰ ਡੀਲਾ ਹਨਾ, ਡੀਲੇ ਦੀ ਗੱਠ ਹੁੰਦੀ ਆ ਪੂਰੀ। ਨੂਰ, ਮੇਰੀ ਖੁਰਪੀ ਲਿਆ ਕੇ ਦੇ, ਕਿੱਥੇ ਰੱਖਤੀ ਖੁਰਪੀ? ਘਰ ਨੂੰ ਲੈ ਕੇ ਦੱਸ ਖੁਰਪੀ। ਮੈਂ ਇੱਥੇ ਲਿਆਇਆ ਬੀ ਲਾਉਣ ਨੂੰ। ਇਹ ਨਾ ਇੱਥੇ ਲਿਆ ਕੇ ਆਪਾਂ ਉਧਰੋਂ ਇੱਟਾਂ ਰੋੜੇ ਸਿੱਟਤੇ ਤੇ ਇੰਨੀ ਕੁ ਰੋੜੀ ਐ ਇਹ 'ਚ ਬਹੁਤ, ਹਰੇਕ ਹੀ ਵਾਰ ਕੱਢਦਾ ਆ। ਖੇਡ ਲੈ ਹੁਣ ਆਪਦਾ ਜਿੱਥੇ ਖੇਡਣਾ, ਫਿਰ ਲਾਈਟ ਆ ਜੂਗੀ, ਫਿਰ ਪਾਣੀ ਲਾਵਾਂਗੇ ਆਪਾਂ ਇਹਨੂੰ। ਠੀਕ ਆ? ਹਾਂ, ਹੁਣ ਓਨਾ ਚਿਰ ਆਪਦਾ ਖੇਡ ਲਾ। ਇੱਦਾਂ ਵੀ ਰੋੜੀ ਫੁੱਟ ਜਾਂਦੀ ਆ। ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਹੁਣ ਗੋਭੀ ਲਾ ਕੇ ਮਿਲੂੰਗਾ ਮੈਂ। ਹੁਣ ਗੋਭੀ ਲਾ ਦੇਵਾਂ। ਸਾਗ ਤਾਂ ਚਾਹੇ ਹਫ਼ਤੇ ਨੂੰ ਬਣਾ ਲੈਣਾ। ਹਰੇ ਪਾਤਾ ਕੱਲੇ 'ਚ।
ਗਿਆ।
ਆਪਾਂ ਆਏ ਆ ਹੁਣ ਨਹਾ ਧੋ ਕੇ ਚਮਕ ਗਈ ਹੁਣ। ਹਾਂ, ਲੈ ਪਖੰਡ
ਅਸੀਂ ਲੱਗੇ ਹਾਂ ਗੱਠੇ ਸਮਾਰਨ।
ਪਖੰਡਬਾਜ਼ੀਆਂ।
ਹਾਂ, ਇੰਨੇ ਕੁ ਸਮਾਰਤੇ।
ਨੂਰ ਦੇਖ ਲਓ ਸਾਡੀ, ਨਹਾ ਧੋ ਕੇ ਕਿਵੇਂ ਚਮਕੀ ਆ। ਉਰੇ ਨਾ ਬੈਠ ਹੁਣ ਦਰਦ ਚ, ਖੜੀ ਹੋ ਜਾ, ਖੜੀ ਹੋ ਜਾ, ਖੜੀ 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 ਖੜੀ। ਨੂਰ, ਦਰਦ ਆ ਬੱਚੇ, ਮਿੱਟੀ ਆ ਬਹੁਤ ਆ। ਹੱਥ ਲਿਬੜੇ ਪਏ ਮੇਰੇ ਤਾਂ ਸਾਰੇ ਅੱਜ।
ਮੈਂ ਤਾਂ ਕਿਹਾ ਝੂਟਾ ਲੈ ਲਾ।
ਉਰੇ ਨਹੀਂ ਹੁਣ ਲੈਣਾ ਝੂਲਾ, ਇੱਥੇ ਪਿਓ ਦੀ ਲੱਤਾਂ 'ਚ ਵੱਜਣੀ ਹੱਡ।
ਮੈਂ ਕਿਹੜਾ ਪਾਪਾ ਇੱਥੇ ਦੇ ਵਿੱਚ ਤੇ ਮੈਂ ਤਾਂ ਬਹਿਣਾ ਹੈ।
ਨਹੀਂ, ਅੰਦਰ ਜਾ। ਹੱਥਾਂ ਹੋ ਜਾਣਾ, ਫੇਰ ਕੌਲ ਹੋ ਜਾਣੀ, ਫਿਰ ਜਾਂ ਭੁੱਲ ਜਾਣਾ।
ਲਓ ਜੀ, ਆਪਾਂ ਚੱਲੇ ਸਬਜ਼ੀ ਤੋੜਨ। ਸਬਜ਼ੀ ਵੀ ਤੋੜ ਕੇ ਦਿਖਾਉਂਦੇ ਆ ਤੁਹਾਨੂੰ ਅੱਜ।
ਇਹ ਦੇਖੋ ਬੇਲੇਂ, ਬੇਲੇਂ ਫਰੋਲਣੀ ਪੜਤੀ ਹੈ। ਸਾਗ ਦੇਖੋ ਕਿੱਡਾ ਕਿੱਡਾ ਹੋ ਗਿਆ ਆਪਣਾ। ਇੱਥੇ, ਇੱਥੇ, ਇੱਥੇ ਆ ਦੇ, ਆ ਛੱਡ ਗਈ। ਇੱਥੇ ਇੱਕ ਲਾਲ ਭੂੰਡੀ ਫਿਰਨ ਲੱਗ ਗਈ।
ਸ਼ੁਕਰ ਇਹਨੇ ਵੀ ਕੋਈ ਘਈਆ ਖਵਾਤਾ ਬੇਲ ਨੂੰ।
ਆ ਵੇਲੇ।
ਇੱਕ ਖਵਾਇਆ ਇਹਨੇ ਆਹੀ। ਬੇਲਾਂ ਵੀ ਇਹ ਕੀ ਕਰਨਾ, ਬੇਲਾਂ ਵੀ ਜਦ ਦੀਆਂ ਲਾਈਆਂ, ਜਦ ਲੋਕ ਬਰਸੀਮ ਵੱਢਦੇ ਤੇ ਜੇ ਸਿਆਲ ਚੱਲਦਾ ਤਾ।
ਹਾਂ,
ਇਹ ਵੀ ਵਿਚਾਰੀਆਂ ਕੀ ਕਰਨ।
ਵੀਡੀਓ ਪਈ ਆ ਨੈੱਟ ਤੇ ਉਹ ਵੀ ਆਪਣੀ।
ਜਦ ਉਰੇ ਉਹ ਕਰਦੇ ਤੇ ਸੱਜੀ ਤੂੰ ਵੀ ਬਹਿ ਜਾ, ਜਦ ਇੰਨੀ ਇੰਨੀਆਂ ਕੁ ਤੀਆਂ ਇਹ।
ਹਾਂ, ਜਾਂ ਲਾਈਆਂ ਹੀ ਲਾਈਆਂ ਤੀਆਂ।
ਹਾਂ, ਆਹ ਲਮਕਦਾ ਵੀ ਤੋੜ ਲਓ। ਇਹਨੂੰ ਇੱਥੇ ਸਿੱਟਦੇ ਨੇ, ਨਹੀਂ ਗੁੱਠੂ ਹੀ ਬਣਨਾ ਇਹ।
ਇਹਨੂੰ ਮੈਂ ਕਹਿੰਦਾ ਅੰਦਰ ਨੂੰ ਸੁੱਟ ਦਿੰਦੇ ਆ। ਇੱਕ ਆ ਪਿਆ ਥੱਲੇ ਗੁੱਠੂ, ਇੱਕ ਆਹ ਗੱਠ ਜੀ ਪਈ ਆ, ਇੱਕ ਇਹਦੇ ਉੱਪਰ ਆ ਗੱਠ ਜੀ।
ਚੱਲ ਦੇਖ ਲੈਂਦੇ ਇਹਨੂੰ ਇੱਕ ਦੋ ਦਿਨ।
ਆਹਾ।
ਹਾਂ, ਆਹ।
ਆ ਤਾਂ ਤੋੜ ਲਾ, ਮੈਂ ਕਹਿੰਦਾ ਐ ਨਹੀਂ ਛੱਡਣਾ ਕਹਿੰਦੇ। ਆ ਜਿਹੜੀ ਥੱਲੇ ਗੱਠ ਜੀ ਪਈ ਆ,
ਇਹਨੂੰ ਦੇਖ ਲੈਂਦੇ ਕੋਈ ਨਾ ਇੱਕ ਦੋ ਦਿਨ, ਖਬਰ ਗੋਲ ਬਣ ਜਾਵੇ। ਚੱਲ।
ਉਹ ਕਿੱਡਾ ਪੱਟ ਜਿੰਨਾ ਮੋਟਾ ਹੋਇਆ ਉੱਪਰ।
ਆਏ ਹਾਏ, ਉੱਪਰ ਕੀ ਕੀ। ਦੋ ਅੰਦਰ ਆ।
ਇੱਥੇ ਹੋਰ ਦੇਖ ਲੈ, ਇੱਥੇ ਕੰਧ ਤੇ ਰੱਖਿਆ ਹੋਇਆ ਤਾਂ ਮੇਰਾ।
ਨਹੀਂ, ਛੋਟਾ। ਆਹੋ, ਅੰਦਰ ਚ ਹੀ ਤੋੜ ਹੋਣਾ।
ਅੰਦਰ ਚ ਟੁੱਟੂਗਾ। ਉਹ ਪਿਆ ਇੱਕ ਉੱਪਰ।
ਹਾਂ, ਉਹ ਤੋੜ ਭਾਈ, ਮੇਰਾ ਨਹੀਂ ਹੱਥ ਉੱਤੇ ਜਾਣਾ ਹੁਣ।
ਮੇਰਾ ਵੀ ਨਹੀਂ ਜਾਣਾ ਉਹਦੇ ਉੱਪਰ ਤਾਂ।
ਚਿੰਗ ਨਾਲ ਖਿੱਚ ਲਾ, ਚਿੰਗ ਨਾਲ ਖਿੱਚ ਲਾ ਮਾੜਾ ਜਿਹਾ। ਬੇਲ ਖਿੱਚ ਲਾ, ਆ ਜਾਣਾ ਥੱਲੇ।
ਇਹ ਸਾਲਾ ਖਾਸਾ ਹੀ ਆ। ਡੰਡਾ ਨਹੀਂ ਕੋਈ।
ਆ ਦੇ, ਆ ਚਿੰਗ ਨਾਲ ਖਿੱਚ ਲਾ।
ਇਹ ਡੰਡੇ ਹਾਂ।
ਚਲ ਰਹਿਣ ਦੇ ਫਿਰ, ਅੰਦਰੋਂ ਲੈ ਆਉਂਦੇ ਹਾਂ ਕੋਈ ਦੇਖ ਕੇ। ਇਹ ਤਾਂ ਪੱਕ ਗਿਆ ਲੱਗਦਾ, ਪੱਕ ਗਿਆ ਜੀ, ਰਹਿਣ ਦੇ ਇਹਨੂੰ।
ਦੇਖ ਲੈਣ ਦੇ।
ਆ ਲੈ, ਉੱਪਰ ਹੀ ਪੱਕ ਗਿਆ, ਸਿਰ 'ਚ ਨਾ ਵੱਜੇ।
ਹਾਂ।
ਪੱਕ ਗਿਆ ਬਸ, ਪੱਕੇ ਹੀ ਲਮਕੀ ਜਾਂਦੇ। ਜਦ ਤੁਹਾਨੂੰ ਕਿਹਾ ਵੀ ਨਾ ਲਮਕਾਓ।
ਪੱਕ ਗਿਆ ਹੈ ਹੁਣ।
ਲੁਕੋ ਦਿੰਦੇ ਉੱਪਰ, ਫਿਰ ਪਤਾ ਨਹੀਂ ਲੱਗਦਾ।
ਪੱਕ ਗਿਆ ਬਸ।
ਬਸ ਗਿਆ ਆ ਇਹ।
ਖਲੀ ਬਲੀ ਹੋ ਗਿਆ, ਛੱਡ ਦਈਏ ਇਹਨੂੰ।
ਹੋਰ ਆਏ ਵਿੱਚ ਦੇ ਦਿੰਦੇ, ਭੁੱਲ ਜਾਂਦੇ।
ਆਹਾ।
ਅੱਧਾ ਤਾਂ ਬੇਲ ਦਾ ਦਮ ਇਹਨਾਂ ਨੇ ਤੋੜਿਆ ਪਿਆ।
ਆ ਛੱਡਦਾ ਉੱਪਰ।
ਬਸ ਰਹਿਣ ਦੇ, ਵੀ ਭੁੱਲ ਜਾਣਾ ਸਿੱਟ ਕੇ, ਲਮਕੀ ਜਾਣ ਦੇ, ਜਿਹਨੇ ਲੈ ਕੇ ਜਾਣਾ ਲੈ ਜਾਵੇ।
ਨਹੀਂ, ਲਮਕੀ ਐਂ ਕਹਿੰਦਾ, ਜੇ ਐਂ ਲਮਕ ਜਿਵੇਂ ਨਾ, ਲਮਕਿਆ ਹੋਇਆ ਵਾਧਾ ਬਹੁਤ ਇਹਨੂੰ, ਇਹ ਚ ਲਮਕਾ, ਐਂ ਲਮਕਾ ਇਹਨੂੰ, ਐਂ।
ਇੱਥੇ ਤੇ ਲਮਕਾਇਆ ਤੇ
ਐਂ ਲਮਕਾ, ਲਮਕਿਆ ਹੋਇਆ ਵਾਧਾ ਹੁੰਦਾ।
ਭੁੱਲ ਗਿਆ।
ਆ ਦੇ ਤੇਰੇ ਹੱਥ ਕੋਲ।
ਚਲੋ।
ਕਈਏ ਤੋੜਨੇ ਭੁੱਲ ਜਾਂਦੇ ਆ, ਪੱਕ ਜਾਂਦੇ ਆ। ਹਲੇ ਕੱਲ੍ਹ ਵੰਡ ਕੇ ਆਈ ਆ ਉਧਰ।
ਜੇ ਮੈਨੂੰ ਪਤਾ ਹੁੰਦਾ ਵੀ ਲੱਗੇ ਹੋਏ, ਮੈਂ ਇੱਕ ਦੋ ਹੋਰ।
ਮੈਂ ਤੈਨੂੰ ਕਹੀ ਤਾਂ ਗਿਆ ਵੀ ਲੱਗੇ ਹੋਏ ਆ, ਥੋੜਾ ਕਿਹਾ ਤੈਨੂੰ।
ਉਹ ਹੱਥ ਨਾਲ ਹੋਇਆ ਤਾਂ ਮੈਨੂੰ ਕਾਹਲੀ ਸੀ।
ਤੈਨੂੰ ਕਹੀ ਤਾਂ ਗਿਆ ਮਾਪੀ ਲੱਗੇ ਹੋਏ ਆ, ਮਾਪੀ ਦਿਆ, ਮਾਪੀ ਲੱਗੇ ਹੋਏ ਆ, ਦਿਆ ਵੰਡਿਆ।
ਚੱਲ ਕੋਈ ਨਾ, ਕੋਈ ਦੇ ਦਾਂਗੇ।
ਇੱਕ ਉਹ ਪਿਆ ਉੱਪਰ, ਉਹ ਕਿਵੇਂ ਟੁੱਟੂ?
ਤੁਸੀਂ ਤੋੜਨਾ ਬਾਈ। ਹਾਂ, ਮੈਂ ਤਾਂ ਨਹਾਤੀ ਹੋਈ, ਮੈਂ ਨਹੀਂ ਬੜਦਾ।
ਇੱਥੇ ਕਿ ਕਿੱਥੇ ਤਾਂ ਸਾਗ ਮੈਂ ਧੋ ਦੇਣਾ। ਆਹ ਫਿਰ ਕਹੀਆ ਕਿਵੇਂ ਟੁੱਟੂ?
ਸਾਗ ਨਾ ਮਿੱਧ। ਦਿਲ ਦੂਏ ਨੂੰ ਕਹਿ ਦੇਣਾ, ਆਪ ਦੇਖ ਤਾਂ ਕਿਵੇਂ ਮਿੱਧੇ ਹੋਏ।
ਫਿਰ ਕਹੀਆ ਕਿਵੇਂ ਟੁੱਟੂ? ਹਾਂ।
ਇੱਕ ਇੱਥੇ ਕਾ ਵਿੱਚ ਨੂੰ ਆਹ ਦੇ।
ਉਹ ਪਿਆ।
ਚਲੋ।
ਸਾਗ ਮਿੱਧੇ ਤੇ ਜਾਨ ਨਿਕਲਦੀ ਆ।
ਹੋਰ ਕੀ ਆ ਦੇ ਪਰਿੰਡਾਂ ਵੀ।
ਉਹ ਖੱਖਰ ਕਿੱਡਾ ਉਹ ਪਰਿੰਡਾਂ ਦਾ।
ਫੇਰ ਕਿਹਾ ਤਾਂ ਥਾ ਉਦਣ।
ਆਹ ਦੇ ਘੋੜੀ ਚ ਲੱਗਿਆ ਹੋਇਆ।
ਖਾ ਜਾਣਗੀਆਂ।
ਆਹ ਘੋੜੀ ਚ ਲੱਗਿਆ ਹੋਇਆ।
ਹਾਂ, ਉਹਦੇ ਥੱਲੇ ਨੂੰ ਫੜ ਕੇ ਤੋੜੂਗਾ ਮਾੜਾ ਅੱਗ ਦੇਖਾਂ
ਬਹੁਤ ਆ। ਤੁਹਾਨੂੰ ਮੈਂ ਪਰਿੰਡਾਂ ਦਾ ਹੋਣਾ। ਇਹ ਉਹ ਪੱਤਿਆਂ ਕੋਲ ਆਹ ਦੇਖੋ ਫਿਰਦੀਆਂ। ਥਾਲ ਜਿੱਡਾ ਖੱਖਰ ਆ ਇਹ, ਜਿੱਡਾ ਥਾਲ ਹੁੰਦਾ।
ਕਿਹਾ ਤਾਂ ਸੀਗਾ ਤੁਹਾਨੂੰ ਉਧਰ ਮੈਂ ਵੀ ਆਟਾ ਬੜਾ ਕੁੱਤਰ, ਤੂੰ ਧਿਆਨ ਨਹੀਂ ਦਿੱਤਾ।
ਮੈਨੂੰ ਐਂ ਤਾਂ ਵੀ ਛੋਟਾ ਹੋਊਗਾ। ਅੰਦਰ ਲਮਕਾਤਾ ਗਈ ਆ।
ਥੱਲੇ ਵੀ ਚੁੱਕੋ।
ਮੈਂ ਦੇਖਤਾ ਲਵਾਂ, ਆਹ ਪਿਆ ਉੱਪਰ। ਇਧਰੋਂ ਨਹੀਂ ਟੁੱਟਣਾ ਭਾਈ।
ਕਿੱਧਰੋਂ?
ਇਧਰੋਂ।
ਇੱਧਰੋਂ ਹੀ ਚੁੱਕੋ।
ਕੋਲੀ ਲਿਆ।
ਮੈਂ ਤੋੜ ਕੇ ਲਿਆਈ।
ਉਹ ਪਿੱਛੇ ਪਈ ਆ, ਪਰਿੰਡਾ ਖਾ ਜਾਣਗੀਆਂ। ਕੋਹਲੀ ਲਿਆ, ਕੋਹਲੀ ਖਾ ਹੋਣਾ ਯਾਰ।
ਖਾਂਦੀਆਂ। ਦੇਖ ਲਾ।
ਮੈਂ ਲਿਆਉਣਾ ਕੋਹਲੀ।
ਉਧਰ ਲਫਾਫੇ ਪਏ।
ਦੁਪਹਿਰ ਕੀੜੀ।
ਸੁੱਕੇ ਹੋਣਗੇ ਉਹ।
ਕਿਆ?
ਅੱਗ ਨਹੀਂ ਬਲਦੀ ਉੱਥੇ।
ਲਫਾਫੇ ਅੰਦਰੋਂ ਲੈ ਲਾ ਸੁੱਕੇ, ਇੱਕ ਪਊਗਾ ਸੁੱਕਾ, ਮੈਂ ਕਹਿੰਦਾ ਦੇਖ ਲਾ।
ਯੂਰੀਏ ਦਾ ਥੈਲਾ ਲਿਆਂਦਾ, ਥੱਲੇ ਐਂ ਪਾਣੀ ਚੋਂਦਾ ਇਹਦੇ ਗਰਮੀ 'ਚ। ਦੇਖੋ, ਬਾਲਟੀ ਇੱਕ ਕੱਢੀ ਆ ਕੱਖਾਂ 'ਚ ਪਾਉਣ ਨੂੰ, ਚੋਂਦਾ। ਸਵੇਰੇ ਕਰੀ ਤੀ ਸਪਰੇਅ। ਰੇਹ ਪਾਉਣਾ ਕੱਖਾਂ 'ਚ, ਵਿੱਚੇ ਸਬਜ਼ੀ 'ਚ ਪਾ ਦੇਣਾ ਆਪਾਂ ਪੂਰਾ ਪੂਰਾ। ਗੋਭੀ ਹੈ ਇਹ, ਗੋਭੀ ਹੋ ਜੂਗੀ। ਆਹ ਸਾਗ ਆ, ਮੇਥੇ ਤਾਂ ਗਏ ਮੀਂਹ ਨਾਲ, ਪਾਲਕ ਬਚ ਗਈ। ਤਾਂ ਪਤਾ ਨਹੀਂ ਕਾਹਤੇ ਇੰਨੀ ਲੰਗ ਮਾਰਦਾ, ਪੈਰ ਤਾਂ ਠੀਕ ਆ ਥੱਲੇ। ਚੱਲ। ਇਹ 'ਚ ਪਾਉਣਾ ਰੇਹ ਆਪਾਂ ਨੇ। ਇਹਨੂੰ ਕਰੀ ਤੀ ਸਵੇਰੋਂ ਮੱਕੀ ਨੂੰ ਸਪਰੇਅ ਭਾਈ। ਸਪਰੇਅ ਕਾਹਦੀ ਕਰੀਏ? ਸਪਰੇਅ ਗਧਾ ਵੇਲ ਦੀ। ਗਧਾ ਵੇਲ ਹੋ ਗਈ ਇਹ 'ਚ ਬਹੁਤ ਜ਼ਿਆਦਾ। ਉਹ ਪਰਲੇ ਪਾਸੇ ਆ ਦਿਖਾਉਣਾ ਤੁਹਾਨੂੰ। ਇਹਦੇ ਵਿੱਚ ਸਰੋਂ ਵੀ ਆ, ਸਰੋਂ ਤਾਂ ਨਹੀਂ ਛੱਡਣੀ ਗਧਾ ਵੇਲ ਵਾਲੀ ਨੇ। ਦੇਖੀਏ ਵੀ ਛੱਡ ਦੂਗੀ, ਉਹ ਤਾਂ ਨਹੀਂ ਮੈਨੂੰ। ਇੰਨੀ ਮੱਕੀ ਪਾਈ ਇਹ 'ਚ, ਸਭ ਵਿੱਚੇ ਧਰਤੀ ਖਾ ਗਈ, ਕੋਈ ਜਾਨਵਰ ਚੁੱਕ ਗਏ। ਤਾਂ ਹੀ ਕਹਿੰਦੇ ਨੇ ਬੀ ਵੱਧ ਪਾਵੇ। ਜੀਰੀ ਚੈੱਕ ਕਰ ਲਓ ਆਪਣੀ। ਬਾਬਾ ਅਨਾਊਂਸਮੈਂਟ ਕਰਦਾ ਚੰਡਿਆਲੇ, ਕਹਿੰਦਾ ਦੁੱਧ ਦੇ ਗੱਫੇ ਦੇ ਜੋ ਜਿਹਦੇ ਹੈਗਾ ਦੁੱਧ।
ਦਿਖਾਵਾਂ ਫਿਰ ਗਧਾ ਵੇਲ ਤੁਹਾਨੂੰ, ਦੇਖਿਓ ਗਧਾ ਵੇਲ। 6 ਕਿਲੋ ਕਨਾਲ ਦੀ ਮੱਕੀ ਪੈਂਦੀ ਆ, ਦੇਖੋ। 12-14 ਕਿਲੋ ਮੱਕੀ ਪਾਈ ਹੋਵੇ ਇਹ 'ਚ। ਮੱਕੀ ਦਾ ਡੰਡਾ ਕਿਤੇ ਕਿਤੇ ਦਿਖਦਾ, ਜਾਨਵਰ ਚੁੱਗ ਗਏ। ਗਧਾ ਵੇਲ ਗਧਾ ਵੇਲ ਚਮਕਦੀ ਆ। ਗਧਾ ਵੇਲ ਦੀ ਕਰਤੀ ਹੁਣ ਸਪਰੇਅ। ਬਾਕੀ ਇਹਦੇ ਕਰਮ ਆ, ਠੀਕ ਹੈ। ਐਂ ਚੁੱਕ ਕੇ ਪਾ ਦੇਣੀ ਆ ਹੁਣ ਤਾਂ ਫਿਰ, ਨਹੀਂ ਗਧਾ ਵੇਲ ਤਾਂ ਮਰ ਜਾਣੀ ਆ। ਮੱਕੀ ਹੋਊਗੀ ਠੀਕ ਹੈ, ਸਾਗ ਵੀ ਪਾਇਆ ਹੋਇਆ ਆਪਣਾ, ਜਿਹਨੂੰ ਸਰ੍ਹੋਂ ਕਹਿ ਦਿੰਦੇ ਆ। ਆਹ ਦੇਖੋ, ਸਾਈਡਾਂ ਤੇ ਮੈਂ ਛੱਡੀ ਤਾਂ ਹੈਗੀ ਆ ਸਪਰੇਅ, ਮਾਰੀ ਨਹੀਂ। ਮੈਂ ਵੀ ਚਲੋ ਸਾਗ ਹੋ ਜੂ, ਪਰ ਜੇ ਮਰ ਗਈ, ਮਰ ਗਈ। ਆਹ ਬਤਾਊਆਂ ਦੇ ਬੂਟੇ ਲਿਆਂਦੇ ਆ, ਸਿਆਲ 'ਚ ਲੱਗਦੇ ਆ ਬਤਾਊਂ, ਖਾਲ ਪਰ ਲਾਏ ਹੋਏ ਨੇ। ਆ ਦੇਖੋ, ਆਹ ਰਸਤਾ ਆਪਣਾ। ਆਹ ਬਾਜਰਾ ਵੱਢਦਾ ਹੁੰਦਾ ਮੈਂ ਸਾਈਡਾਂ ਤੋਂ ਹੁਣ, ਇਹ ਛੱਡਿਆ ਹੋਇਆ ਦੇਖੋ ਖਾਲ ਪਰ। ਵੈਦਰ ਚੈੱਕ ਕਰੋ ਨਾਲ ਦੀ ਨਾਲ। ਜੇ ਨਾ ਕਹਿੰਦੇ ਬੂਟੇ ਲਾਉਣੇ ਆ ਤਾਂ ਮੌਸਮ ਸਭ ਤੋਂ ਵਧੀਆ, ਸਭ ਤੋਂ ਵਧੀਆ ਤਾਂ ਕਹਿੰਦੇ। ਆਹ ਆੜੂ ਦਾ ਬੂਟਾ, ਠੀਕ ਹੈ ਜੀ, ਉੱਥੇ ਖੜਾ ਤਾ ਇਹ ਗੱਭੇ ਪਰਲੇ ਕਿਆਰੇ 'ਚ, ਉਹ ਤਾਂ ਵਾਹੁਣਾ। ਮੈਨੂੰ ਪੱਟ ਲਿਆ, ਇਹਦੀ ਅੱਧ ਤੋਂ ਵੱਧ ਜੜ ਮੇਥੋਂ ਟੁੱਟ ਗਈ, ਪਰ ਇਹ ਅੱਧੀ ਜੜ ਦੇ ਸਿਰ ਤੇ ਹੀ ਹਰਾ ਹੋ ਗਿਆ। ਤਾਂ ਕਰਕੇ ਤੁਹਾਨੂੰ ਕਹਿੰਦਾ ਵੀ ਜਿਹਨੇ ਲਾਉਣਾ ਤਾਂ ਲਾ ਲਓ ਬੂਟੇ। ਹੁਣ ਮੇਥੇ ਮਰਨ ਦਾ ਕਾਰਨ ਇੱਥੇ ਇੱਕੋ ਆ, ਅਵਲਾ ਤਾਂ ਖਾਸੇ ਹਰੇ ਆ ਹਲੇ, ਕੈਮਰੇ 'ਚ ਮਰੇ ਹੋਏ ਦੇਖਦੇ ਆ ਵੀ ਇਹ ਨੀਵੀਂ ਆ ਜਗ੍ਹਾ। ਧਨੀਆ ਲਾਇਆ ਤਾ ਇਹ 'ਚ ਨਵਾਂ ਪਰਸੋਂ ਚੌਥੇ, ਹਲੇ ਜੰਮਿਆ ਨਹੀਂ। ਜੇ ਮਰ ਗਿਆ ਤਾਂ ਇਹ 'ਚ ਵੀ ਮੰਨ ਲਓ ਉਹ ਕਰ ਦੇਣਾ। ਧਨੀਆ ਜ਼ਰੂਰ ਲਾਵਾਂਗੇ, ਪਰ ਪਹਿਲਾਂ ਮਿੱਟੀ ਪਾਵਾਂਗੇ। ਆਹ ਸਾਗ ਸਰ੍ਹੋਂ ਦਾ, ਘਈਏ ਬਥੇਰੇ ਉਤਰਦੇ ਆ ਇੱਧਰ, ਉਹ ਪਰਲੀਆਂ ਬੇਲਾਂ ਨੂੰ ਉਤਰਦੇ ਹੁੰਦੇ ਆ। ਆਹ ਬੇਲ ਕੌਲਾ ਟੱਪ ਗਈ ਤੀ, ਵੱਢੀ ਇੱਕ ਦਿਨ, ਫਿਰ ਜ਼ਿਆਦਾ ਹੀ ਵੱਢ ਹੋ ਗਈ ਥੱਲੇ ਤੋਂ। ਮੈਨੂੰ ਤਾਂ ਆਸ ਨਹੀਂ ਤੀ ਵੀ ਸੁੱਟੂਗੀ। ਮੌਸਮ ਚੈੱਕ ਕਰੋ, ਮੌਸਮ ਕਿੱਦਾਂ ਦਾ, ਪੂਰੀ ਬੱਦਲਵਾਈ ਅੱਜ। ਚਾਰੇ ਪਾਸੇ ਦਿਖਾਤਾ ਤੁਹਾਨੂੰ।
ਉਹ ਮਾਂ ਪਿਓ ਨੇ ਸਰੋਂ ਬੀਜੀ ਹੋਈ ਆ ਗਾੜੀ। ਆ ਲਓ, ਜ਼ਿਆਦਾ ਛਿੱਟਾ ਦੇਤਾ ਸਰੋਂ ਦਾ। ਕਈਏ ਤਾਂ ਇੰਨੇ ਕੁੱਤਰਦੇ ਆ, ਉਹ ਦੇਖੋ ਕੰਧ ਨਾਲ ਵੀ ਲਮਕਦਾ ਇੱਕ ਕਈਆ। ਦਿਖਾਵਾਂ ਤੁਹਾਨੂੰ, ਆਹ ਦੇਖੋ ਲਮਕਦਾ ਕਈਏ ਬਥੇਰੇ ਉਤਰਦੇ ਆ। ਉੱਥੇ ਭਰਿੰਡਾਂ ਨੇ, ਠਾਲ ਕੇ ਦੇਖੀਏ। ਉੱਡਦੀਆਂ ਨੇ, ਉੱਡਦੀਆਂ ਨੇ, ਉਹ ਉੱਡਦੀਆਂ ਨੇ, ਉੱਡਦੀਆਂ। ਆਹ ਦੇਖੋ ਕਿੰਨੀਆਂ ਉੱਡ ਗਈਆਂ, ਉੱਡਦੀਆਂ, ਉੱਡਦੀਆਂ, ਉੱਡਦੀਆਂ। ਕੈਮਰੇ 'ਚ ਦਿਖਦੀਆਂ ਨੇ ਉੱਡਦੀਆਂ, ਦੇਖੋ। ਸ਼ਾਮ ਟਾਈਮ ਦਾ ਮੌਸਮ ਆਪਣੇ ਕੈਮਰੇ 'ਚ ਬਹੁਤ ਵਧੀਆ ਦਿਖਦਾ।
ਆਹ ਤੇ ਆ ਹੈਗੀਆਂ ਬਥੇਰੀਆਂ।
ਕਾਟੋਆਂ।
ਧਿਆਣੀਆਂ ਨੇ ਵੀ ਕਿੱਥੇ ਚਲੇ ਗਏ ਦਾਣੇ।
ਕਿੱਥੇ ਗਈ? ਭੱਜ ਗਈ।
ਆਹ ਬੈਠੀ ਇੱਕ।
ਕੈਮਰੇ 'ਚ ਨਹੀਂ ਆਉਂਦੀ।
ਗਿੱਲਾ ਹੋ ਗਿਆ, ਹੁਣ ਨਹੀਂ ਇੰਨਾ ਆਉਂਦੀਆਂ।
ਮਿੱਟੀ ਬਕਲੇ ਬੁੱਬ ਜਾਣਾ ਤਾਂ ਬਾਜੇ ਪਕਲੇ। ਆਹ ਉਹਦੇ ਬੈਠਾ ਢੇਰ 'ਚ।
ਸੁੰਡੀਆਂ ਖਾਂਦਾ ਉਹ ਆਪਦਾ ਇੰਤਜ਼ਾਮ ਢਿੱਡ ਭਰ। ਜਾਨਵਰਾਂ ਦਾ ਵਧੀਆ ਸਿਸਟਮ, ਆਪਦਾ ਉਨਾ ਕੁ ਕਰਦੇ ਆ ਜਿੰਨਾ ਖਾਣਾ।
ਉਨਾ ਕੁੱਟ ਲੈਂਦੇ ਆ।
ਹਾਂ, ਉਨੀ ਤਮਾ ਲੱਗੀ ਆ, ਖਾ ਕੇ ਚਲੇ ਜਾਂਦੇ ਹਾਂ, ਸਵੇਰੇ ਆ ਜਾਂਦੇ ਆ। ਕਿਸੇ ਨਾਲ ਦੇਣਾ ਨਹੀਂ ਲੈਣਾ ਨਹੀਂ, ਕੋਈ ਜਾਣਾ ਨਹੀਂ ਆਉਣਾ ਨਹੀਂ ਕਿਸੇ ਦੇ।
ਗੱਲ ਪੱਕੀ ਆ, ਗੱਲ ਪੱਕੀ ਆ।
ਵਧੀਆ ਮੈਨੂੰ ਤਾਂ ਲੱਗਦੀ ਤੇ ਇਹਨਾਂ ਦੀ ਜ਼ਿੰਦਗੀ ਵਧੀਆ।
ਆਹ ਦੇ ਤੋਤੇ ਖਾਂਦੇ। ਢਿੱਡ ਭਰ ਜਾਂਦਾ ਹੋਊਗਾ।
ਹਾਂ, ਆਹ ਦੇਖ ਲੈ ਗਿਆ ਚੱਕ ਕੇ ਬਸ।
ਹਾਂ, ਲੈ ਗਿਆ। ਬਹਿ ਕੇ ਖਾਊ। ਪਰਮਾਤਮਾ ਨੇ ਸਭ ਜੀਵਾਂ ਦਾ ਹੀਲਾ ਕਰਿਆ ਹੋਇਆ।
ਤੇ ਬੱਦਲ ਹੋਏ ਆਪਾਂ ਨੂੰ ਸੌ ਫਿਕਰ ਆ, ਬਾਲਣਾ ਉਹ ਕਰ ਲਈਏ, ਬੰਦਾ ਉਹ ਇਕੱਠਾ ਕਰ ਲਵੇ, ਉਹ ਇਕੱਠਾ ਕਰ ਲਵੇ। ਇਹਨਾਂ ਟਾਈਮ ਟੂ ਟਾਈਮ ਖਾਣਾ। ਚੱਲ ਇਹਨਾਂ ਨੂੰ ਕਿਹੜਾ ਕਰਜ਼ਾ ਦੇਣਾ ਕਿਸੇ ਦਾ, ਖਾਣਾ ਹੀ ਆ ਗੱਲਾਂ।
ਐਂ ਤਾਂ ਕੀੜੀ ਪਤਾ ਨਹੀਂ ਕਿੰਨੇ ਚਿਰ ਦਾ ਰਾਸ਼ਨ ਜਮ੍ਹਾਂ ਕਰਕੇ ਰੱਖਦੀ ਆ।
ਤਾਂ ਉਹ ਤਾਂ ਵੱਜ ਹੀ ਆ ਕਿਹੜੀ ਆ ਵਧੀਆ ਨਾਲ। ਇਹ ਵੀ ਬਿਮਾਰ ਬਮੂਰ ਹੁੰਦੇ ਹੋਣਗੇ ਵਿਚਾਰੇ।
ਜਾਨਵਰ, ਹਾਂ।
ਬੁਖਾਰ ਬਖੂਰ ਚੜ੍ਹਦਾ ਉਹਨਾਂ ਨੂੰ, ਫਿਰ ਇਹ ਕਿਵੇਂ ਲੋਟ ਹੁੰਦੇ ਹੋਣੇ?
ਕੁਦਰਤ ਆ ਬਸ।
ਹਾਂ। ਉਹ ਖਮਾਣੋ ਅੱਗੇ ਭਾਈ ਚਿੜੀਆਂ ਨਹੀਂ ਦਿੰਦਾ ਤਾਂ ਹੁਣ ਉੱਥੇ ਹੈ ਉਹ ਨਹੀਂ ਉਹ।
ਹੈਗਾ ਤਾਂ ਭਾਈ ਤਾਂ ਹੈਗਾ, ਉਹ ਚਿੜੀਆਂ ਵੇਚਣ ਤੋਂ ਹਟ ਗਿਆ।
ਉਹਨੂੰ ਪੁੱਛਣਾ ਵੀ ਸਾਨੂੰ ਦੇ ਦੇ ਦੇਖੀ, ਪਰ ਆਪਾਂ ਤਾਂ ਅੰਦਰ ਵਿੱਚ ਨਹੀਂ ਰੱਖ ਹੋਣੀਆਂ।
ਗੀਜ਼ਰ ਦਾ ਐਲੀਮੈਂਟ।
ਇੱਕ ਦਿਨ ਇੱਕ ਭਾਈ ਕਹਿੰਦਾ ਤਾਂ, ਕਹਿੰਦਾ ਜੇ ਵੱਧ ਨਹੀਂ, ਜੇ ਤੁਹਾਡੇ ਤੋਂ ਕੋਈ ਵੀ ਜਾਨਵਰ ਲੈ ਹੁੰਦਾ ਜਿਹੜਾ ਪਿੰਜਰੇ 'ਚ।
ਉਹ ਛਡਾਉਂਦਾ ਉਹ ਬੰਤ ਪ੍ਰਧਾਨ।
ਹਾਂ।
ਉਹ ਕਹਿੰਦਾ ਮੈਨੂੰ ਜਿੰਨੇ ਪੈਸੇ ਮਿਲ ਜਾਂਦੇ ਆ, ਮੈਂ ਜਾਨਵਰ ਲੈ ਕੇ ਛਡਾ ਦਿੰਦਾ।
ਹਾਂ, ਆਜ਼ਾਦੀ ਆ ਕਹਿੰਦਾ ਕਿਸੇ ਦੀ। ਉਹ ਤਾਂ ਬਹੁਤ ਪੁੰਨ ਆ ਹਨਾ।
ਹੂੰ।
ਫਿਰ ਆਪਾਂ ਤੋਂ ਰੱਖੀਆਂ ਵੀ ਨਹੀਂ ਜਾਣੀਆਂ ਵਿੱਚ, ਲਿਆ ਕੇ ਉਡਾ ਦੇਵੇ, ਫਿਰ ਆਪਣੇ ਕੋਲ ਆਉਣਗੀਆਂ ਮੁੜ ਕੇ?
ਨਾ।
ਲਾ ਵੀ ਐਂ ਨੀ ਚੱਲਦਾ
ਜਿਹਨੂੰ ਆਜ਼ਾਦੀ ਮਿਲ ਜਾਂਦੀ ਆ, ਉਹ ਕਾਹਦਾ ਹੁੰਦਾ ਕੈਦ 'ਚ।
ਇਮਾਨਦਾਰੀ ਤਾਂ ਚਾਹੀਦੀ ਉਹ ਮਾੜੀ।
ਆਹ ਇਕੱਲਾ ਐਲੀਮੈਂਟ 35-40 ਰੁਪਏ ਦਾ ਵਿਕਦਾ ਆ ਕਬਾੜ 'ਚ।
ਜੀ ਕਰਦਾ ਇੱਥੇ ਮੰਜਾ ਡਾਹ ਕੇ ਸੌਂ ਜਾਵੇ ਬੰਦਾ, ਬਾਹਰ ਹੀ, ਅੰਦਰ ਤਾਂ ਜਾਂਦਾ ਕਈ ਵਾਰ।
ਮੌਸਮ ਠੰਡਾ ਹੈ। ਅੱਜ ਮੌਸਮ ਠੰਡਾ ਹੈ।
ਇੱਥੇ ਰਹਿ ਲਓ।
ਮਹਿੰਗਾਈ ਦੇ ਦੌਰ 'ਚ ਗੱਠਿਆਂ ਦੀ ਸਫਾਈ।
ਨਹੀਂ ਤਾਂ ਪਹਿਲਾਂ ਕਹਿੰਦੇ ਕਰਨੀ ਆ ਨਹੀਂ, ਰੇਟ ਸੁਣ ਕੇ ਕਰਨੀ ਪਈ।
ਰੇਟ ਸੁਣਿਆ ਵੀ 60-70 ਰੁਪਏ ਕਿਲੋ ਹੋ ਗਏ, 50-60, ਤਾਂ ਕਰਕੇ ਸਫਾਈ ਕਰਨੀ ਪੈ ਗਈ। ਗੱਠੇ ਮਹਿੰਗੇ ਹੋ ਗਏ। ਇਹ ਗੱਠੇ ਖਾਂਦਿਆਂ ਨੂੰ ਆਪਾਂ ਨੂੰ ਤਕਰੀਬਨ ਸਾਲ ਕੁ ਹੋ ਗਿਆ ਘਰਦਿਆਂ ਦਾ, ਕਿਉਂਕਿ ਪਿਛਲੇ ਦਿਨਾਂ 'ਚ, ਆਹ ਦਿਨਾਂ 'ਚ ਆਪਾਂ ਅਗੇਤੇ ਇੰਨੇ ਕੁ ਗੱਠੇ ਲਾਏ ਹੋਏ ਤੇ ਆਪਾਂ ਪੱਟ ਕੇ ਘਰ ਦੇ ਗੱਠੇ ਖਾਂਦੇ ਤੇ, ਤਾਜ਼ੇ ਗੱਠੇ ਇੱਕ ਇੱਕ ਦੋ ਦੋ ਕਰਕੇ ਪੱਟ ਲਿਆਉਂਦੇ ਤੇ ਖਾਣ ਨੂੰ ਮੌਜ ਬਣੀ ਹੋਈ ਤੀ। ਸਾਲ ਹੋ ਗਿਆ, ਕਹਿਣ ਦਾ ਮਤਲਬ ਇਹ ਆ ਖਾਂਦਿਆਂ ਨੂੰ। ਮਨਪ੍ਰੀਤ ਤੋਂ ਪੁੱਛਾ ਦਿੰਦਾ ਬਾਕੀ ਤੁਹਾਨੂੰ। ਮਨਪ੍ਰੀਤ, ਆਪਾਂ ਨੂੰ ਗੱਠੇ ਖਾਂਦੇ ਨੂੰ ਕਿੰਨਾ ਚਿਰ ਹੋ ਗਿਆ?
ਸਾਲ ਤੋਂ ਉੱਪਰ।
ਸਾਲ ਤੋਂ ਉੱਪਰ ਹੋ ਗਿਆ। ਤਾਜ਼ੇ ਗੱਠੇ ਖਾਂਦੇ ਤੇ ਯਾਰ, ਹਨਾ?
ਅਗਸਤ ਚ ਸਾਲ ਹੋ ਗਿਆ। ਅੱਜ ਅਗਸਤ ਚੱਲਦਾ। ਬਸ ਅੱਜ ਸਾਲ ਮੰਨ ਲਾ, ਅੱਜ ਦੇ ਮਹੀਨੇ ਚ ਤੱਕ ਸਾਲ
ਖਾਂਦੇ ਤੇ, ਆਹ ਦਿਨਾਂ 'ਚ ਖਾਂਦੇ ਤੇ।
2 ਮਹੀਨੇ, ਮਹੀਨਾ ਹੋਰ ਕੱਢ ਜਾਣਾ ਇਹਨਾਂ ਨੇ।
ਇੰਨੇ ਕੁ ਗੱਠੇ।
ਮਹੀਨਾ ਨਹੀਂ ਤਾਂ ਚਲ 20 ਦਿਨ ਤਾਂ ਕਿਤੇ ਗਈ ਸੀ।
ਜਾਨੂੰ ਮੈਂ ਲਿਆਉਣਾ ਪਨੀਰੀ, ਲਾਉਣੇ ਆ ਨਵੇਂ।
ਆਹੀ ਗੱਲ ਦੇ ਮਾਰੇ ਨਹੀਂ ਆ ਪੱਕੇ ਲਾਉਂਦੇ ਵਾਲੇ। ਫਿਰ ਉਹਨਾਂ ਦੀ ਸਾਂਭ ਸੰਭਾਲ ਹੋ ਜਾਂਦੀ ਹੈ।
ਹੱਥ ਫੇਰਨਾ ਔਖਾ ਲੱਗਦਾ ਗਲੇ ਜਿਹਿਆਂ ਤੇ।
ਤਾਂ ਤੇ ਵੀ ਇਹੀ ਹੁੰਦਾ। ਚੱਲ ਹੁਣ ਤਾਂ ਥੋੜੇ ਹੀ ਨਿਕਲੇ ਆ, ਖੋਲ ਕੇ ਆ ਜ਼ਿਆਦਾ।
ਆ ਵੇਸਟ ਮਾਲ ਆ, ਆਹ ਤਾਜ਼ੇ ਗੱਠੇ ਆ, ਉਹ ਵੇਸਟ ਮਾਲ ਆ। ਉਹ ਜਿਹੜੇ ਜਲਦੀ ਪੈਣੇ ਵਾਲੇ ਆ, ਖਰਾਬ ਹੋਣ ਵਾਲੇ ਪੰਜ ਸੱਤ ਗੱਠੇ ਉਹ ਨੇ। ਸੁੰਬਰਨ ਤੋਂ ਪਿਆ ਹਲੇ ਸਾਡਾ। ਨਿਆਣਿਆਂ ਦੇ ਖਾਣ ਨੂੰ ਨਾ। ਅੱਛਾ, ਇਹਦਾ ਬਣਦਾ।
ਹਾਂ।
ਆਹ ਦੇਖੋ ਕੀ ਬਣਦਾ, ਦੇਖੀ ਚੱਲੋ ਕੀ ਬਣਦਾ।
ਥੋੜਾ ਪਾਈਂ ਪਾਣੀ।
ਅਬਲਾ ਤੁਸੀਂ ਉਹ ਗੋਲ ਗੱਪਿਆਂ ਤੋਂ ਅੰਦਾਜ਼ਾ ਲਾ ਹੀ ਲਿੱਤਾ। ਨੂਰ, ਅੱਖਾਂ ਜਿਹੀਆਂ ਤਾਂ ਮਿੰਟ 'ਚ ਹੀ ਸਿੱਧੀਆਂ ਹੋ ਜਾਣੀਆਂ ਨੇ। ਇਹਨੂੰ ਘੋਲੂ ਕੀ ਕਹਿ ਦੇਣਾ।
ਬਸ ਘੁਲ ਜਾਣਾ ਨਹੀਂ ਆਪੇ ਬਥੇਰਾ।
ਮੈਂ ਬਹੁਤ ਟੇਸਟੀ ਆ, ਆਈ ਖਾਓ।
ਬਸ ਲਓ, ਬਣ ਗਿਆ ਗੋਲ ਗੱਪਿਆਂ ਵਾਲਾ ਪਾਣੀ। ਅੱਛਾ, ਬੂੰਦੀ ਆ ਉਹ।
ਹੋਰ ਪਾਉਣਾ ਮੁੰਡੇ ਜੀ?
ਨਹੀਂ, ਬਸ ਬਸ।
ਮੈਨੂੰ ਤਾਂ ਐਂ ਤਾਂ ਵੀ ਉਹ ਮਸਾਲਾ ਜਿਹਾ ਉੱਪਰ ਭੁੱਕ ਕੇ ਖਾਣੇ ਵਾਲਾ, ਮੈਨੂੰ ਕੀ ਪਤਾ ਵੀ ਐਂ ਖਾਣੇ ਵਾਲਾ ਇਹ ਵੀ ਪਾਣੀ ਬਣਦਾ।
ਸਵਾਦ ਆ।
ਚਾਹੇ ਚੱਕ ਦੇ ਤੂੰ ਵੀ ਇੱਕ।
ਮੈਨੂੰ ਦਿਖਾ, ਉਦੋਂ ਵੀ ਦਿਖਾਇਆ ਨਹੀਂ ਮੈਨੂੰ।
ਮਾਂ ਤਾਂ ਤੇਰੀ ਤੇਰੀਆਂ ਚੀਜ਼ਾਂ ਨੂੰ ਪਹਿਲਾਂ ਰੈਡੀ ਰਹਿੰਦੀ ਹੈ। ਦਸ ਮਾਂ ਪਿਓ ਦੇ ਕੰਮ ਨਿਆਣੇ ਵਾਲੇ।
ਇਹ ਠੰਡਾ ਪਿਆ।
ਲੈ ਦੱਸ, ਇਹ ਜਿਹਾ ਟੇਸਟ
ਹੂੰ।
ਵਧੀਆ ਨਾ, ਮੈਂ ਨਹੀਂ ਖਾਂਦਾ ਇਹ ਜਿਹਾ। ਹੂੰ ਹੂੰ ਲਈ ਆ ਲੈ।
ਅੱਜ ਰੱਖ ਲੈ 10 ਬਾਰ।
ਇਹ 5 ਰੁਪਏ ਦਾ ਪੈਕਟ ਮਿਲਦਾ ਹੱਟੀ ਤੋਂ ਗੋਲ ਗੱਪੇ ਦਾ, ਬੂੰਦੀ ਮਸਾਲਾ ਫ੍ਰੀ ਆ ਨਾਲ ਕਹਿੰਦੇ। ਆ ਲੈ ਫੜ, ਇੱਕ ਤੇਰਾ ਇੱਕ ਨੂਰ ਦਾ।
ਨਾਲੇ ਦਾ ਹੀ ਆ ਖਾਲੀ ਬਸ ਨਿਆਣੇ ਨੂੰ ਰਹਿਣਾ।
ਉਹ ਠੰਡੇ ਪਏ ਆ ਤੁਹਾਡੇ, ਠੰਡਾ ਪੀਓਗੇ?
ਹਾਏ, ਮੈਂ ਟਿਊਸ਼ਨ ਵੀ ਜਾਣਾ।
ਠੰਡਾ ਪੀਣਾ ਹੈ?
ਆਉਂਦੀ ਸਰ ਕਿਹਨੇ ਲਾਇਆ ਕਬਰੇ ਨਾਲ?
ਉੱਥੇ ਹੀ ਲਾਤਾ ਤੈਨੇ।
ਅਰੇ ਮੁੰਡੇ ਚਲੋ ਤਾਂ
ਦੱਸ, ਨਿਆਣਿਆਂ ਵਾਂਗੂ ਦਸ ਦਸ ਵਾਲੀਆਂ ਚੀਜ਼ਾਂ।
ਤੇਰਾ ਹੋ ਗਿਆ।
ਛੋਟੀ।
ਮੈਂ ਕਿੱਡੀ ਕੁੱਟ ਭਰੀ ਦਾਣ ਕੇ, ਕਿੱਡੀ ਕੁੱਟ ਭਰੀ ਹੈ। ਇੱਧਰ ਨੂੰ ਕਿਸ ਕੋ ਜਾਣਾ ਆਪਦਾ ਦਾਣਾ ਪਾਣੀ ਲੈ ਕੇ ਇੱਧਰ ਹੋ ਜਾ।
ਰੁਕ ਜਾ ਮਮਾ, ਇੱਕ ਚਮਚਾ ਰਹਿ ਗਿਆ।
ਹੋ ਜਾ ਨੂਰ ਇੱਧਰ ਨੂੰ।
ਉਹ ਵੀ ਖਾ ਲਾ ਹੁਣ। ਕਿਆ ਮਿਲ ਗਿਆ?
ਹਾਂ ਹਾਂ।
ਫੋਟੋ ਬੇਕਾਰ ਹੈ। ਦਿਖਾ ਤਾਂ ਸਹੀ, ਹੱਥ ਖੜਾ, ਹੱਥ ਖੜਾ।
ਫਿਰ ਫੋਟੋ ਇਹਦੀ ਬੈਠਣਾ ਹੀ ਗਈ ਨਹੀਂ ਸੀ, ਫਿਰ ਬਾਅਦ ਚ ਫੋਨ ਚ ਖਿੱਚੀ ਆ।
ਹੌਲਾ।
ਬਹੁਤ ਭਾਰੀ ਆ, ਚੱਕ ਨਹੀਂ ਹੁੰਦਾ। ਪਤਾ ਨਹੀਂ ਵਿਚਾਰੀ ਕਿਵੇਂ ਚੱਕ ਕੇ ਲਿਆਉਂਦੀ ਹੈ। ਦੇਖੀ, ਦੇਖ ਚੱਕ ਕੇ ਮੜਾ ਜੀ।
ਪਤਾ ਮੈਨੂੰ, ਰੋਜ਼ ਮੈਂ ਹੀ ਤਾਰਦਾ।
ਲੈ।
ਸੱਪ ਨਿਕਲੇ ਸਾਡੇ।
ਸੱਪ ਹੈ ਵੀ ਲੰਬਾ। ਲੈ ਕਰ ਜਾ।
ਤਾਂ ਆ ਪਾਣੀ ਦੀ ਟੂਟੀ ਚੱਲ ਗਈ।
ਸੱਪ ਦੀ ਕੁੱਟ ਕੁੱਟ ਕੇ ਸਿਰੀ ਮਾਰਤਾ ਮੈਂ ਨਾਸ, ਹਾਲੇ ਵੀ ਸਾਲਾ ਬਿਸਕੁਲ ਦਾ
ਬੈਠਣਾ ਤਾਂ ਕਿਤੇ ਹੁਣੇ ਆ। ਕਹਿੰਦੇ ਤਾਂ
ਮੂੰਹ ਤਾਂ ਚਿੱਪਤਾ ਇਹਦਾ, ਹੁਣ ਇਹਨੇ ਕੀ ਬਚਣਾ।
ਇੱਕ ਵਾਰੀ ਹੋਰ।
ਲਿਆ ਮਾਂ ਵੀ ਪਿੱਛੋਂ ਕਹੀ ਲਿਆ, ਲੈ ਮੈਂ ਲਿਆਉਣਾ, ਡਰੇਂਗੀ।